ਮਾਰਕ ਤੋਂ ਕੀ ਸਾਥ ਹੋਊਗਾ ਮਾਰ ਤੋਂ ਬਾਅਦ ਬੰਦਾ ਭੋਗ ਤੇ ਜਾ ਸਕਦਾ ਘਰੇ ਬੈਠਣ ਜਾ ਸਕਦਾ ਉਹ ਕੀ ਸਾਥ ਹੋ ਗਿਆ ਉਦੋਂ ਪਹਿਲਾਂ ਗੱਲਿਆਲ ਸੋਚੇ ਇਹਨੂੰ ਮਤਲਬ ਵਾਪਸ ਆ ਲੋ ਦੋਲ ਨੂੰ ਆ ਕੇ ਸਾਡੀ ਮੀਟਿੰਗ ਸੱਦੇ ਅਸੀਂ ਜਾਵਾਂਗੇ ਫਿਰ ਜੇ ਅਸੀਂ ਜਾ ਕੇ ਬਹਾਇਆ ਉਹ ਗੱਲਿਆਲਾ ਸਾਡੀਆਂ ਸਾਡੇ ਵਾਲੇ ਗਰੁੱਪ ਨੇ ਫਿਰ ਅਸੀਂ ਮਾਗਰ ਹਟਦੇ ਆ ਫਿਰ ਸਾਡੀ ਮਾਰੀ ਗੱਲ ਹੈ ਬੇਰ ਜਿਹੜਾ ਗੱਲਿਆ ਆਪਦੀ ਰਾਇ ਨਾਲ ਬੈਠਾ ਹੈ ਆਪਦੇ ਸਾਹਮਣੇ ਦੋਲਨ ਲੜਦਾ ਹੈਗਾ ਆਪਦੇ ਨਾਲ ਕਰਦਾ ਹੁਣ ਚਿੱਠੀ ਗੱਡੀ ਹੈ ਕੱਲੇ ਭਨੇਰ ਦੇ ਸੈਨ ਨੇ ਗੱਲਿਆਲ ਤੋਂ ਮੁੰਡੀਆਂ ਸਾਰੀ ਇੰਟਰਵਿਊ ਹਾ ਦਿੰਨਾ ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ ਬਿਲਕੁਲ ਨਹੀਂ ਸੱਦ ਕੇ ਰਾਜੀ ਉਹਨਾਂ ਦਾ ਅੱਜ ਕੇ ਲੀਡਰ ਦਾ ਤੜਕੇ ਬਿਆਨ ਦੇ ਦੇ ਚਾਹੇ ਚਿੱਠੀ ਕੱਢ ਦੇ ਲੋੜ ਆਪਦੇ ਆਪ ਆ ਜਾਣ ਐ ਆਪਦੇ ਆਪ ਆਪਦੇ ਆਪ ਲੋਕ ਤਾਂ ਭਗ ਜਾਂਦੇ ਨੇ ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ ਉਹ ਤਾਂ ਘਟੋ ਘਟੋ ਕੋਈ ਸਹਿਮਤੀ ਪਾ ਲੈਂਦੇ ਨੇ ਵੀ ਕੀ ਗੰਦਗੀ ਬਣਦੀ ਹੈ ਪੰਜਾਬ ਦੇ ਵਿੱਚ ਤੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾਂ ਅਧੋਲਣ ਛੇੜਿਆ ਗਿਆ ਉਹ ਸਹਿਮਤੀ ਨਹੀਂ ਲਈ ਗਈ ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ ਜਾ ਕੇ ਦੋਨੇ ਜੇ ਕਹੇ ਜੀ ਇਹ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ ਏਕਤਾ ਜਿੰਦੀ ਨਹੀਂ ਇੱਕ ਮਰਨ ਇੱਕ ਰੋਜ਼ ਮਰਜੀ ਵੜੇ ਜਿਹਾ ਤੌਰ ਤੇ 100 ਬੰਦਾ ਤੋਰਦਾ ਹੈਗਾ ਉਹ ਮਤਲਬ ਵੀ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗਈ ਇਸ ਕਰਕੇ ਅਧੂਲਨ ਫਸ ਗਿਆ ਮਤਲਬ ਤੇ ਮੈਂ ਦੇਖਦਾ ਹਾਂ ਜਿਹੜਾ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠ ਰਿਹਾ ਸੀ ਤੇ ਉਹਨਾਂ ਦੀ ਕਾਫੀ ਜ਼ਿਆਦਾ ਖਰਾਬਾ ਕੀ ਲੱਗਦਾ ਨਹੀਂ ਕਿ ਸਾਰੇ ਜਥੇਬੰਦੀਆਂ ਨੂੰ ਕਿਸਾਨੀ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੋਣਾ ਚਾਹੀਦਾ ਅਧੂਲਨ ਬਿਡੇ ਨੂੰ ਪਹਿਲਾਂ ਜਿਵੇਂ ਪਹਿਲਾਂ ਇਕੱਠੇ ਹੋਈ ਸੀ ਚੱਲਦੇ ਅਧੂਲਨ 'ਚ ਇਕੱਠੇ ਹੋਣਾ ਮੁਸ਼ਕਲ ਹੁੰਦਾ ਹੈਗਾ ਔਕਾ ਹੁੰਦਾ ਹੈਗਾ ਮਦਲ ਪਹਿਲਾਂ ਇਕੱਠੇ ਹੋਣ ਖੋਕੇ ਦੋਨਾਂ ਨੇ ਵਾਕੇ ਦਾ ਫੈਸਲਾ ਕਰਨਾ ਪੈਂਦਾ ਹੈ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ ਮੈਂ ਤਾਂ ਮਰਨ ਹੱਕ ਵਰਤੇ ਹੱਕ 'ਚ ਹੀ ਨਹੀਂ ਹੈਗਾ ਨਾ ਪਹਿਲਾਂ ਕਦੇ ਹੱਕ ਚਾਹਨਾ ਫੇਰ ਕਦੇ ਹੱਕ ਚਾਹੂੰਗਾ ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ ਮਰਨ ਵਰਤੇ ਬੈਠੋ ਨਹੀਂ ਬੈਠਣਾ ਚਾਹੀਦਾ ਹੁਣ ਲੀਡਰ ਥੋੜਾ ਬਣਦਾ ਛੇਤੀ ਕੱਦ ਲੈ ਜਾਂਦਾ ਫਿਰ ਪਲਦਾ ਫਿਰ ਬਲਾਗ ਦਾ ਪ੍ਰਧਾਨ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਫਿਰ ਭਾਰਤ ਵੱਧ ਦਾ ਲੀਡਰ ਬਣਦਾ ਹੁਣ ਡੱਲੇ ਵਾਲੇ ਇੱਕ ਦੇ ਲੀਡਰ ਥੋੜੇ ਬਣ ਗਿਆ ਘਟੋ ਘਟ 40-45 ਸਾਲ ਲੱਗੇ ਨੇ ਉਹਦੇ ਤੇ ਉਹ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ गांव ਨ ਬੈਠ ਜਾਣਾ ਜਿਹੜੇ ਸਾਥੀ ਉਦੋਂ ਕੋਲੇ ਨੇ ਜੱਥੇ ਬੰਦੀਆਂ ਤੇ ਉਹਨੂੰ ਰੋਕਿਆ ਨਾ ਮਾੜੀ ਗੱਲ ਐ ਮੇਰਾ ਖਿਆਲ ਹੈ ਵੀ ਅੰਦੋਲਨ ਜਦੋਂ ਅਸੀਂ 2020 ਦੇ ਵਿੱਚ ਸ਼ੁਰੂਆਤ ਕੀਤਾ ਤੇ ਉਦੋਂ ਅਸੀਂ ਪੰਜਾਬ ਚ ਬਹਾਅ ਸਰਗਰਮੀ ਦਿਖਾਈ ਜਿਵੇਂ ਕਹ ਜੀ ਇਹ 13 ਜੱਥੇ ਬੰਦੀਆਂ 12 ਇਕਤੀਆਂ ਹੌਲੀ ਹੁਣ ਸੀ 32 ਹੋ ਗਏ ਤੇ ਤੇ 50 60 ਤਾਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰੈਸ ਕਾਨਫਰੰਸਾਂ ਹੋਈਆਂ ਫਿਰ ਅਸੀਂ ਮੋਟਰਸਾਈਕਲ ਮਾਰਚ ਕੀਤਾ ਫਿਰ ਇਸ ਕਿਨ ਸੜਕਾਂ ਰੋਕੀਆਂ ਸਾਰੀਆਂ ਫਿਰ ਅਸੀਂ ਗੱਡੀਆਂ ਦੇ ਲੈਣਾਂ ਤੇ ਬੈਠੇ 2 ਮਹੀਨੇ ਮਤਲਬ ਉਦੋਂ ਪੰਜਾਬ ਨੂੰ ਸਾਰਿਆਂ ਨੂੰ ਅਸੀਂ ਨਾਲ ਜੋੜੇ ਦੇ ਨਾਲ ਦੇ ਨਾਲ ਹਰਿਆਣਾ ਜੁੜ ਗਿਆ ਤੀਗਾ ਉਦੋਂ ਦੋਲਣ ਚ ਲੋਕਾਂ ਦੀ ਵੱਡੀ ਸਹਿਮਤੀ ਸੀ ਇਹ ਜਿਹੜਾ ਦੋਲਣ ਹੁਣ ਛੇੜਿਆ ਇਹ ਦੋ ਬੰਦਿਆਂ ਨੇ ਛੇੜਿਆ ਪੰਜਾਬ ਦੇ ਵਿੱਚ ਤੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾਂ ਅਧੋਲਣ ਛੇੜਿਆ ਗਿਆ ਹੋ ਸਹਿਮਤੀ ਨਹੀਂ ਲਈ ਗਈ ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ ਜਾ ਕੇ ਦੋਨੇ ਜੇ ਕਹੇ ਦੀ ਇਹ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ ਵਿੱਚ ਏਕਤਾ ਦੀ ਨਹੀਂ ਇੱਕ ਮਰਨ ਵਰਤ ਤੇ ਬਹਿ ਗਿਆ ਇੱਕ ਰੋਜ ਮਰਜੀ ਵੜ ਜਿਹਾ ਤੌਰ ਤੇ 100 ਬੰਦਾ ਤੌਰਦਾਗਾ ਉਹ ਮਤਲਬ ਵੀ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗਈ ਇਸ ਕਰਕੇ ਦੋਲਣ ਫਸ ਗਿਆ ਮਤਲਬ ਤੇ ਮੈਂ ਦੇਖਦਾ ਜਿਹੜੇ ਡੱਲੇ ਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਰਹੇ ਸੀ ਤਾਂ ਉਹਨਾਂ ਦੀ ਕਾਫੀ ਜ਼ਿਆਦਾ ਖਰਾਬਾ ਕਿ ਲੱਗਦਾ ਨਹੀਂ ਕਿ ਸਾਰੇ ਜਥੇਬੰਦੀਆਂ ਨੂੰ ਕਿਸਾਨੀ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੋਣਾ ਚਾਹੀਦਾ ਦੋਲਣ ਬੈਠਣ ਤੋਂ ਪਹਿਲਾਂ ਜਿਵੇਂ ਪਹਿਲਾਂ ਇਕੱਠੇ ਹੋਏ ਸੀ ਚੱਲਦੇ ਦੋਲਣ ਚ ਇਕੱਠੇ ਹੋਣਾ ਮੁਸ਼ਕਲ ਹੁੰਦਾਗਾ ਔਕਾ ਹੁੰਦਾਗਾ ਮਤਲਬ ਪਹਿਲਾਂ ਇਕੱਠੇ ਹੋਣ ਖੋਕੇ ਦੋਨਾਂ ਨੇ ਵਾਕੇ ਦਾ ਫੈਸਲਾ ਕਰਨਾ ਪੈਂਦਾ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ ਮੈਂ ਤਾਂ ਮਰਨ ਹੱਕ ਵਰਤੇ ਹੱਕ ਚ ਹੀ ਨਹੀਂ ਹੈਗਾ ਨਾ ਪਹਿਲਾਂ ਕਦੇ ਹੱਕ ਚਾਹ ਨਾ ਫੇਰ ਕਦੇ ਹੱਕ ਚ ਆਊਗਾ ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ ਮਰਨ ਵਰਤੇ ਬੈਠੋ ਨਹੀਂ ਬੈਠਣਾ ਚਾਹੀਦਾ ਹੁਣ ਲੀਡਰ ਥੋੜਾ ਬਣਦਾ ਛੇਤੀ ਕਦੇ ਲਾ ਜਾਮਦਾ ਫਿਰ ਪਲਦਾ ਫਿਰ ਬਲਾਗ ਦਾ ਪ੍ਰਧਾਨ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਫਿਰ ਭਾਰਤ ਵੱਧ ਦਾ ਲੀਡਰ ਬਣਦਾ ਹੁਣ ਡੱਲੇ ਵਾਲੇ ਇੱਕ ਨੇ ਲੀਡਰ ਥੋੜੇ ਬਣ ਗਿਆ ਘਟੋ ਘਟ 40-45 ਸਾਲ ਲੱਗੇ ਨੇ ਉਹਦੇ ਤੇ ਉਹ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ ਜਾ ਉਹਨੇ ਬੈਠ ਜਾਣਾ ਜਿਹੜੇ ਸਾਥੀ ਉਹਦੇ ਕੋਲੇ ਨੇ ਜਿੱਥੇ ਬੰਦੀਆਂ ਤੇ ਉਹਨੂੰ ਰੋਕਿਆ ਨਾ ਮਾੜੀ ਗੱਲ ਐ ਉਹਨੇ ਕਹਿੰਦੇ ਵੀ ਨਹੀਂ ਮਰਨ ਵਰਤੇ ਨਹੀਂ ਬੈਠਣਾ ਉਂ ਲੜਾਂਗੇ ਚਾਹੇ ਲੜੀ ਜਾਂਦੇ ਕੀ ਫਰਕ ਪੈਂਦਾ ਸੀਗਾ ਦੋਲਣ ਤਾਂ ਫਸ ਗਿਆ ਕੀ ਡੱਲਿਆ ਦੀ ਜਾਨ ਬਚਾਈਏ ਕ ਅਦੋਲਣ ਵਾਪਸ ਲਈਏ ਮਾਦਰ ਸਰਕਾਰ ਮੰਗਾ ਮੰਨਦੀ ਮੰਗਾ ਮੈਂ ਕਹਿੰਦਾ ਸਾਡੀਆਂ ਹੈਗੇ ਅਸੀਂ ਕਿਹੜਾ ਮੰਗਾ ਤੇ ਲੜਦੇ ਨਹੀਂ ਲੜਦੇ ਆ ਸਾਧੀਆਂ ਮੰਗਾ ਪਰ ਜੇ ਸਾਧੀਆਂ ਮੰਗਾ ਐ ਤੇ ਸਾਝੀ ਪਹਿਲਾਂ رائے ਵੀ ਬਣਦੀ ਹੁੰਦੀ ਐ ਪੰਜਾਬ ਚ ਬਹਿ ਕੇ ਬਣਦੀ ਪੰਜਾਬ ਚ ਲੜਦੇ ਹੌਲੀ ਹੌਲੀ ਦੋਲਣ ਕਰਨ ਬੜੇ ਫੇਰ ਐ ਬਣਦੀ ਕੀ ਸਟੇਟ ਸਰਕਾਰਾਂ ਢਾਉਣੀਆਂ ਐ ਕਾ ਜਾ ਮਤਲਬ ਸਰਕਾਰ ਟਰਾਉਣੀ ਹੈ ਮੇਰਾ ਖਿਆਲ ਹੈ ਹੁਣ ਲੋੜ ਤੇ ਸਟੇਟ ਸਰਕਾਰਾਂ ਨੂੰ ਟਰਾਉਣ ਦੀ ਉਹਨਾਂ ਨਾਲ ਕੁਝ ਮੰਗਾ ਬਣ ਗਿਆ ਜਿਨ੍ਹਾਂ ਨੇ ਸਾਥੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣੇ ਨਾ ਕਿਸੇ ਸਟੇਟ ਦੇ ਵੀ ਹੋਣ ਤੇ ਜੂਪੀ ਦੇ ਹੋਣ ਰਾਜਸਥਾਨ ਦੇ ਹੋਣ ਚਾਹੇ ਪੰਜਾਬ ਦੇ ਹੋਣ ਕੋਈ ਹੋਣ ਉਹਨਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਸੀ ਸਾਰੇ ਮੋਰਚੇ ਨੂੰ ਇਹ ਜਾ ਕੇ ਦੋ ਜਥੇਬੰਦੀਆਂ ਹਕੂਮਤ ਦੋ ਜਥੇਬੰਦੀਆਂ ਜਾ ਕੇ ਉੱਥੇ ਮੋਰਚਾ ਲਾ ਲਿਆ ਤੇ ਮੇਰੇ ਹਿਸਾਬ ਤੇ ਠੀਕ ਨਹੀਂ ਹੋਇਆ ਗਲਤ ਹੋਇਆ ਪਰ ਇਲਜ਼ਾਮ ਵੀ ਲੱਗਦੇ ਨੇ ਪ੍ਰਧਾਨ ਸਾਹਿਬ ਕਹਿੰਦੇ ਜਦੋਂ ਦਿੱਲੀ ਅੰਦੋਲਨ ਤੋਂ ਪੈਸੇ ਇਕੱਠੇ ਕਰਨੇ ਸੀ ਉਦੋਂ ਤਾਂ ਸਾਰੇ ਜਿ세 ਬੰਦੇ ਕੱਟੀਆਂ ਸੀ ਪਰ ਹੁਣ ਜਿਹੜੇ ਅੰਦੋਲਨ ਕਰ ਰਹੇ ਨੇ ਜਾਂ ਆਪਾਂ ਬੰਦੇ ਇੱਦਾਂ ਗੱਲ ਕਰੀਏ ਜਾਂ ਢੱਲੇਵਾਲ ਸਾਹਿਬ ਦੀ ਤਾਂ ਉਹ ਗੱਲ ਤਾਂ ਫਿਰ ਕਿਸਾਨੀ ਦੀ ਕਰ ਰਹੇ ਨੇ ਕੋਈ ਕਿਸੇ ਨੇ ਪੈਸੇ ਨਹੀਂ ਇਕੱਠੇ ਕਰੇ ਅੰਦੋਲਨ ਨੂੰ ਪੈਸੇ ਭੇਜੇ ਨੇ ਉਹਦਾ ਪੈਸੇ ਦਾ ਹਿਸਾਬ ਦਿੱਤਾ ਹੈਗਾ ਨਾ ਸਾਡੇ ਲੀਡਰ ਨੇ ਕਿਸੇ ਨੇ ਪੈਸੇ ਖਾਦੇ ਨੇ ਭਗਵੰਤ ਨੇ ਇੱਕ ਬਿਆਨ ਦੇ ਦਿੱਤਾ ਦੀ ਢੱਲੇ ਵਾਲੇ ਪੈਸਿਆਂ ਦਾ ਮਾਰਾ ਬੈਠਾ ਮੈਂ ਤੁਰਤ ਜਵਾਬ ਤਾਂ ਬਿਲਕੁਲ ਨਹੀਂ ਕੋਈ ਢੱਲੇ ਵਾਲੇ ਪੈਸਿਆਂ ਦਾ ਮਾਰ ਕੇ ਬੈਠ ਸਤਮਾ ਵਾਰਤਾ ਮੇਰੇ ਸਾਹਬ ਚ 6 ਵਾਰਤੇ ਨੇ ਪਹਿਲਾਂ ਰੱਖੇ ਨੇ ਚਲੋ ਸਰਕਾਰਾਂ ਨੇ ਚਕਾਤੇ ਅਫਸਰਾਂ ਨੇ ਚਕਾਤੇ ਕਿਵੇਂ ਚਕਾਤੇ ਪਰ ਹੁਣ ਗੱਲ ਪੂਰੀ ਫਸੀ ਹੋਈ ਐ ਇਹ ਗੱਲ ਕਿਉਂ ਮੰਗਾ ਸਖਤ ਨੇ ਉਹਦਾ ਮਜ਼ਾ ਹੁਣ ਰਾਤ ਦਾ ਇਹ ਇੰਟਰਵਿਊ ਸੁਣੀ ਆ ਉਹਨਾਂ ਦੀ ਮਤਲਬ ਉਹਦੇ ਕਾਗੂ ਦੀ ਵੀ ਟੀਯੂਐਸ ਵਿੱਚੋਂ ਬਾਹਰ ਆਉ ਇਹ ਤਾਂ ਬਹੁਤ ਵੱਡੀ ਮੰਗ ਐ ਮਤਲਬ ਜਿਹੜਾ ਤਲ ਜੂ ਹੈਗਾ ਦੁਨੀਆ ਪੱਧਰ ਦੇ ਉੱਤੇ ਬਣਿਆ ਹੋਇਆ ਉਹ ਤੋਂ ਸਰਕਾਰ ਦਾ ਬਾਹਰ ਆਉਣਾ ਬਹੁਤ ਵੱਡੀ ਗੱਲ ਐ ਮਤਲਬ ਚਲ ਹਜੇ ਸਰਕਾਰ ਮੇਰਾ ਖਿਆਲ ਜਨਸਾਂ ਦੇ ਭਾਵ ਮੰਨ ਸਕਦੀ ਐ ਉਹ ਤਾਂ ਨਹੀਂ ਸਰਕਾਰ ਮੁਸ਼ਕਿਲ ਆ ਬਾਹਰ ਆਉਣਾ ਬਹੁਤ ਵੱਡੀ ਮੰਗ ਹੈ ਮੇਰੇ ਕਹਿਣ ਦਾ ਮਤਲਬ ਫਿਰ ਤਾਂ ਸਮਝੋ ਇਨਕਲਾਬ ਆ ਗਿਆ ਜੇ ਸੈਂਟਰ ਸਰਕਾਰ W.U ਤੋਂ ਬਾਹਰ ਆ ਜਾਂਦੀ ਹੈ ਫਿਰ ਤਾਂ ਪਾਰ ਦੇ ਵਿੱਚ ਇੱਕ ਵੱਡੀ ਤਬਦੀਲੀ ਆ ਗਈ ਇਹ ਮੰਗ ਬਹੁਤ ਵੱਡੀ ਹੈ ਸਰਕਾਰ ਆ ਵੀ ਜਾਨ ਦੇ ਸਕਦੀ ਹੈ ਮੇਰਾ ਖਿਆਲ ਉਹ ਤਾਂ ਬਾਹਰ ਨਹੀਂ ਆ ਸਕਦੀ ਜਦੋਂ ਤੱਕ ਮੇਰਾ ਵਿਚਾਰ ਹੈ ਤੇ ਪਤਾ ਨਹੀਂ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਕਿਸਾਨ ਕਹਿੰਦੇ ਨੇ ਕਿ ਉਹ ਪੈਦਲ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ ਉਹ ਕਿਸਾਨ ਕਹਿੰਦੇ ਨੇ ਵੀ ਅਸੀਂ ਹਥਿਆਰ ਵੀ ਨਹੀਂ ਕੋਈ ਡੰਡੇ ਵੀ ਨਹੀਂ ਲੈ ਕੇ ਆਉਂਦੇ ਅਸੀਂ ਝੰਡੇ ਵੀ ਹੱਥਾਂ 'ਚ ਫੜ ਕੇ ਲੈ ਜਾਵਾਂਗੇ ਉਹ ਦੋਨੇ ਸਰਕਾਰਾਂ ਕਿਸਾਨ ਵਿਰੋਧੀ ਨੇ ਚਾਹੇ ਹਰਿਆਣੀ ਸਟੇਟ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ ਇਹ ਤਾਂ ਚੁੱਪ ਕਰੇ ਬੈਠੇ ਸੀ ਪਹਿਲਾਂ ਪਹਿਲਾਂ ਜਦੋਂ ਹਿੰਦ ਸਰਕਾਰ ਬਾਹੀ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਇਹ ਚੁੱਪੋਂ ਬੈਠੇ ਸੀ ਸਟੇਟ ਸਰਕਾਰ ਨੇ ਬਿਆਨ ਦਿੱਤਾ ਅਸੀਂ 5 ਫੁੱਟ ਰਸਤਾ ਖੋਲਦਿਆਂ ਜੀ ਕੇਂਦਰ ਦੇ ਮੰਤਰੀਆਂ ਨੇ ਬਿਆਨ ਦਿੱਤਾ ਜੀ ਨ ਤੇ ਉਹ ਦੋ ਕੰਦਾ ਕੜਤੀਆਂ ਕੇਂਦਰ ਨੇ ਤੇ ਸੈਂਟਰ ਸਰਕਾਰ ਨੇ ਥੁੱਕ ਕੇ ਚਟਿਆ ਪਰ ਕਿਉਂਕਿ ਉਹਨਾਂ ਨੇ ਪੈਦਲ ਤੁਰ ਕੇ ਆ ਜੋ ਉਹ ਤਾਂ ਬੈਠੇ ਦੀ ਰਾਮਦਾਈ ਨਾਲ ਉਹਦਾ ਕੰਮ ਚੱਲੀ ਜਾਂਦਾ ਸੀਗਾ ਕੋਈ ਨਾ ਕੋਈ ਪ੍ਰੋਗਰਾਮ ਕਰਨ ਦੀ ਕਦੇ ਪੰਜਾਬ ਚ ਕਰ ਇੱਕ ਤਰ੍ਹਾਂ ਉਹਨੂੰ ਕਹਿ ਕੇ ਫਿਰ ਮੁੱਕਰਨਾ ਐਦੂੰ ਮਾੜੀ ਸਰਕਾਰ ਕਿਹੜੀ ਹੋਊਗੀ ਉਹ ਸੈਂਟਰ ਦੀ ਹੋਵੇ ਉਹ ਹਰਿਆਣੇ ਦੀ ਸਰਕਾਰ ਹੋਵੇ ਵੀ ਕਹੀ ਗੱਲ ਵੀ ਪੰਜ ਫੁੱਟ ਰਸਤਾ ਸੀ ਖੋਲ ਖੋਲ ਵੀ ਦਿੱਤਾ ਸੀਗਾ ਤੇ ਫਿਰ ਇਹ ਵੀ ਕਹਦਾ ਦੇ ਵੀ ਤੁਸੀਂ ਪੈਦਲ ਆ ਜੋ ਤੇ ਫਿਰ ਵੀ ਕਿਉਂ ਮੇਰਾ ਕਹਿ ਲੈ ਸਰਕਾਰ ਤੋਂ ਰਹਿਣਾ ਸਰਕਾਰ ਨੇ ਤੇ ਕਿਹਾ 5 ਫੁੱਟ ਰਸਤਾ ਖੋਲਾਂਗੇ ਸੈਂਟਰ ਸਰਕਾਰ ਨੇ ਕਿਹਾ ਵੀ ਤੁਸੀਂ ਮਤਲਬ ਬਿਨਾ ਟਰਾਲੀਆਂ ਤੋਂ ਬਿਨਾ ਹਸਿਆਰਾਂ ਤੋਂ ਝੰਡੇ ਲੈ ਕੇ ਆਉਦਾ ਆ ਜੋ ਫਿਰ ਸਰਕਾਰ ਮੁੱਕਰੀ ਮਤਲਬ ਫਿਰ ਦੁਬਾਰੇ ਕਹਿਣਾ ਵੀ ਥੁੱਕ ਕੇ ਚਟਿਆ ਨਹੀਂ ਸਰਕਾਰ ਨੇ ਇਹ ਕਿਸਾਨ ਬੁਰਧੀ ਸਰਕਾਰਾਂ ਨੇ ਤੇ ਸੈਂਟਰ ਦੀ ਹੋਵੇ ਚਾਹੇ ਹਰਿਆਣੇ ਦੀ ਸਰਕਾਰ ਹੋਵੇ ਆ ਜਦੋਂ ਦੋਨੋਂ ਲੜਨਾ ਚਾਹੀਦਾ ਉਹਦੋਂ ਸਾਨੂੰ ਖਾਸੇ ਸੋਚ ਵਿਚਾਰ ਕਰਨੀ ਚਾਹੀਦੀ ਹੈ ਦੂਜੇ ਸਾਥੀਆਂ ਨਾਲ ਰਾਇ ਕਰਨੀ ਚਾਹੀਦੀ ਹੈ ਮੇਰੇ ਸਾਬ ਮਤਲਬ ਤਾਂ ਹਜੇ ਵੀ ਦੋਨਾਂ ਦੀ ਉੱਥੇ ਕਰਾਇ ਨਹੀਂ ਹੈਗੀ ਇੱਕ ਮਰਨwarte ਤੇ ਬੈਠਾ ਇੱਕ ਜਤਾ ਤੋਰਦਾ ਹੈਗਾ ਰਹਿ ਨਾਲ ਕੰਮ ਨਹੀਂ ਚੱਲ ਰਿਹਾ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਕਿ ਜਿਵੇਂ ਬੰਦਿਆਂ ਸਾਥ ਦੇਣਗੇ ਮਰ ਤੋਂ ਕੀ ਸਾਥ ਹੋਊਗਾ ਮਰ ਤੋਂ ਬਾਅਦ ਉਹ ਬੰਦਾ ਭੋਗ ਤੇ ਜਾ ਸਕਦਾ ਹੈ ਘਰੇ ਬੈਠਣ ਜਾ ਸਕਦਾ ਉਹ ਕੀ ਸਾਥ ਹੋ ਗਿਆ ਉਦੋਂ ਪਹਿਲਾਂ ਡੱਲੇਵਾਲ ਸੋਚੇ ਇਹਨੂੰ ਮਤਲਬ ਵਾਪਸ ਆ ਲੋ ਦੇ ਆ ਕੇ ਸਾਡੀ ਮੀਟਿੰਗ ਸੱਦੇ ਅਸੀਂ ਜਾਵਾਂਗੇ ਫਿਰ ਜੇ ਅਸੀਂ ਜਾ ਕੇ ਬਹਾਇਆ ਉਹ ਡੱਲੇ ਵਾਲਾ ਸਾਡੀਆਂ ਸਾਡੇ ਵਾਲੇ ਗਰੁੱਪ ਨੇ ਫਿਰ ਅਸੀਂ ਮਾਗਰ ਹਟਦੇ ਆ ਫਿਰ ਸਾਡੀ ਮਾਰੀ ਗੱਲ ਹੈ ਵੇਰ ਨਿਹੜਾ ਗੱਲ ਆਉਦੀ ਰਾਇ ਨਾ ਬੈਠਾ ਆਪਦੇ ਸਾਹਮਣੇ ਅੰਦੋਲਨ ਲੜਦਾਗਾ ਆਪਦੇ ਨਾਲ ਕਰਦਾ ਹੁਣ ਚਿੱਠੀ ਕੱਢੀ ਐ ਕੱਲੇ ਭਨੇਰ ਦੇ ਸੈਨ ਨੇ ਡੱਲੇ ਆ ਤੇ ਮਹਿੰਦੀ ਸਾਰੀ ਇੰਟਰਵਿਊ ਹਾ ਦਿੰਨਾ ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ ਬਿਲਕੁਲ ਨਹੀਂ ਸੱਦ ਕੇ ਰਾਜੀ ਉਹਨਾਂ ਦਾ ਅੱਜ ਕੇ ਲੀਡਰ ਦਾ ਤੜਕੇ ਬਿਆਨ ਦੇ ਦੇ ਤਾਂ ਚਿੱਠੀ ਕੱਢਣੀ ਕਿ ਲੋੜ ਆਪਦੇ ਆਪ ਆ ਜਾਣ ਐ ਆਪਦੇ ਆਪ ਆਪਦੇ ਆਪ ਲੋਕ ਤਾਂ ਭੱਜ ਜਾਂਦੇ ਨੇ ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ ਉਹ ਤਾਂ ਘਟੋ ਘਟੋ ਕੋਈ ਸਹਿਮਤੀ ਪਾ ਲੈਂਦੇ ਨੇ ਵੀ ਕੋਈ ਗੱਲ ਕੀ ਬਣਦੀ ਐ